ਸੀਐਮ ਸਾਹਿਬ, ਜਿਵੇਂ ਸੂਇਆਂ ਦਾ ਪਾਣੀ ਹੁਣ ਕਿਸਾਨਾਂ ਨੂੰ ਮਿਲ ਰਿਹਾ, ਬਿਜਲੀ ਤੋਂ ਵੀ ਬਹੁਤ ਰਾਹਤ ਹੈ, ਕਿਸਾਨ ਜਿਹੜੇ ਹੈਗੇ ਬਾਗੋ ਬਾਗੇ।
ਦੇਖੋ, ਮੈਂ ਅੱਜ ਜਾ ਰਿਹਾ ਸੀ ਸੜਕ ਤੇ ਤਾਂ ਝੋਨਾ ਲੱਗ ਰਿਹਾ, ਤਾਂ ਮੈਂ ਖੜ ਗਿਆ ਇੱਥੇ। ਸਰਪੰਚ ਸਾਹਿਬ ਮਿਲੇ ਆ, ਪਿੰਡ ਦੇ ਮੋਹਤਬਾਰ ਬੰਦੇ ਮਿਲੇ, ਪੰਚ ਸਾਹਿਬਾਨ ਵੀ ਨੇ, ਸਾਰੀ ਪੰਚਾਇਤ ਹੀ ਹੈ ਲਗਭਗ। ਤੇ ਮੈਂ ਉਹਨੂੰ ਪੁੱਛ ਲਿਆ ਵੀ ਬਿਜਲੀ ਦਾ ਕੋਈ ਪ੍ਰੋਬਲਮ ਤਾਂ ਨਹੀਂ? ਉਹ ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਅਸੀਂ ਦਿਨੇ ਮਤਲਬ ਪਾਣੀ ਲਾ ਕੇ ਸ਼ਾਮ ਨੂੰ ਮੋਟਰ ਬੰਦ ਕਰਕੇ ਘਰੇ ਜਾਂਦੇ ਹਾਂ, ਸਵੇਰੇ ਆ ਕੇ ਫਿਰ ਚਲਾ ਲੈਂਦੇ ਹਾਂ। ਤੇ ਕਦੇ ਵੀ ਜਦੋਂ ਵੀ ਮਰਜ਼ੀ ਦੇਖੋ ਬੱਲਬ ਜਗਦੇ ਹੀ ਹੁੰਦੇ। ਪਹਿਲਾਂ ਜਿਹੜਾ ਬੱਲਬ ਬੁਝਿਆ ਹੁੰਦਾ ਸੀ ਉਹ ਬੱਲਬ ਜਗ ਗਿਆ। ਸੋ ਪੰਜਾਬ ਦਾ ਜਿਹੜਾ ਤਰੱਕੀ ਵਾਲਾ ਬੱਲਬ ਹੈ ਉਹ ਜਗ ਗਿਆ।
ਸੀਐਮ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਬੜਾ ਜਿਹੜਾ ਰਚਤਾ ਇਤਿਹਾਸ, ਇਹਦੇ ਬਾਰੇ ਕੀ ਕਹੋਗੇ? ਕਿਉਂਕਿ ਲੋਕ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਖੁਸ਼ ਹੈ ਇਸ ਚੀਜ਼ ਨੂੰ ਲੈ ਕੇ।
ਨਹੀਂ, ਬਹੁਤ ਖੁਸ਼ ਲੋਕਾਂ ਦੀ ਲਹਿਰ ਹੈ ਜੀ, ਸਰਕਾਰ ਨਹੀਂ ਕਰ ਸਕਦੀ, ਲੋਕਾਂ ਦੀ ਲਹਿਰ ਬਣਨੀ ਪਊ।
ਲੋਕਾਂ ਦੀ।
ਸਰਕਾਰ ਤਾਂ ਹੈਲਪ ਕਰ ਸਕਦੀ ਹੈ ਤੇ ਪੁਲਿਸ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਕਰੇ ਤੇ ਪਰਚਾ ਨਹੀਂ ਦਰਜ ਹੋਇਆ। ਲੋਕ ਤਾਂ ਪਹਿਲਾਂ ਵੀ ਲੈ ਕੇ ਜਾਂਦੇ ਸੀ ਤਸਕਰਾਂ ਨੂੰ ਫੜਾਉਣ, ਤਸਕਰ ਨੂੰ ਜਾਂ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਲੋਕ ਥਾਣੇ ਲੈ ਜਾਂਦੇ ਸੀ। ਉਹ ਥਾਣੇ ਤੋਂ ਲੋਕ ਜਿਹੜੇ ਬਾਅਦ ਚ ਆਉਂਦੇ ਸੀ ਉਹ ਪਹਿਲਾਂ ਆ ਜਾਂਦੇ ਸੀ ਪਿੰਡ, ਪਤਾ ਨਹੀਂ ਕਿੱਥੋਂ ਜ਼ਮਾਨਤ ਕਰ ਦਿੰਦੇ ਸੀ। ਸੋ ਅਸੀਂ ਸਖਤਾਈ ਕਰਤੀ ਤੇ ਪੁਲਿਸ ਨਾਲ ਜੇ ਕੋਈ ਕਈ ਪੁਲਿਸ ਵਾਲੇ ਵੀ ਸਸਪੈਂਡ ਕੀਤੇ ਸੀ ਜਿਹੜੇ ਮਿਲੇ ਹੋਏ ਸੀ ਪਹਿਲਾਂ ਤੋਂ। ਨਾਲ ਇਹ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਤਾਣਾ ਬਾਣਾ ਉਲਝਿਆ ਹੋਇਆ ਸੀ। ਤੇ ਅੱਜ ਵੀ ਮੈਨੂੰ ਗੱਲ ਕੀਤੀ ਹੈ ਸਰਪੰਚ ਸਾਹਿਬ ਨੇ ਕੀਤੀ ਸਾਰਿਆਂ ਨੇ ਕਿ ਇਹ ਯੁੱਧ ਨਸ਼ਾ ਵਿਰੁੱਧ ਜਿਹੜਾ ਤੁਸੀਂ ਉਹਨਾਂ ਦੀ ਵੀ ਪਲੀਜ਼ ਇੰਟਰਵਿਊ ਕਰਿਓ ਕਿ ਇਹ ਤੁਸੀਂ ਬੜਾ ਐਫਰਟ ਕੀਤਾ। ਮੈਂ ਤਾਂ ਐਫਰਟ ਹੀ ਕਰ ਸਕਦਾ, ਬਾਕੀ ਤਾਂ ਲੋਕਾਂ ਨੇ ਕਰਨਾ। ਜਦੋਂ ਲੋਕ ਲਹਿਰ ਬਣ ਗਈ ਆਪੇ ਸਾਰਾ ਕੁਝ ਠੀਕ ਹੋ ਜਾਊ।
ਸਰ, ਲੁਧਿਆਣਾ ਜਿਮਨੀ ਚੋਣ ਬਾਰੇ ਕੀ ਕਹੋਗੇ ਜੀ? ਕਿਉਂਕਿ ਉੱਥੇ ਕਾਫੀ ਜਿਹੜਾ ਕੰਪੀਟੀਸ਼ਨ ਦੇਖਣ ਨੂੰ ਮਿਲਿਆ।
ਪਰਸੋਂ ਨੂੰ ਤੁਸੀਂ ਆਪਣੇ ਚੈਨਲ ਤੇ ਆਪ ਹੀ ਦੱਸ ਦੋਗੇ।
ਠੀਕ ਹੈ, ਮਿਹਰਬਾਨੀ।